ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਅੱਜ ਦੀ ਕਲੈਕਸ਼ਨ ਇੱਕਦਮ ਵਧੀਆ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੋਏਗੀ। ਕਾਟਨ ਦੇ ਸੂਟ ਹੋਣਗੇ, ਲਿਨਨ ਸਟੱਫ ਹੋਏਗਾ ਤੇ ਪਿਓਰ ਕਾਟਨ ਦੇ ਸੂਟ ਹੋਣਗੇ। ਬਾਰਡਰ ਵਾਲੀ ਐਮਬ੍ਰੋਇਡਰੀ ਹੋਏਗੀ ਤੇ ਨਾਲ ਨੈਕ ਲਾਈਨ ਵਾਲੀ ਐਮਬ੍ਰੋਇਡਰੀ ਮਿਲੇਗੀ। ਕਲੈਕਸ਼ਨ ਸਟਾਰਟ ਕਰਨ ਤੋਂ ਪਹਿਲੇ ਇੱਕ ਅਨਾਉਂਸਮੈਂਟ ਕਰਨੀ ਆ। ਜਿਹੜਾ ਵੀ ਸਾਡੇ ਚੈਨਲ ਨੂੰ ਸਪੋਰਟ ਕਰੇਗਾ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ ਸਾਡੇ ਚੈਨਲ ਨੂੰ, ਵੀਡੀਓਜ਼ ਤੇ, ਲੌਂਗ ਵੀਡੀਓਜ਼ ਤੇ ਕਮੈਂਟ ਕਰਕੇ ਜਾਇਆ ਕਰੋਗੇ, ਤੇ ਉਹਨਾਂ ਨੂੰ ਅਸੀਂ ਦਵਾਂਗੇ ਇੱਕ ਸੂਟ ਗਿਫਟ, ਠੀਕ ਹੈ। ਲਾਸਟ ਡੇ ਜਿਹੜਾ ਅਪ੍ਰੈਲ ਦਾ ਹੋਏਗਾ, ਉਦੋਂ ਅਸੀਂ ਦਵਾਂਗੇ ਗਿਫਟ, ਠੀਕ ਹੈ ਜੀ। ਸੂਟ ਦਾ ਗਿਫਟ ਦਵਾਂਗੇ, ਕਾਟਨ ਦਾ ਪਿਓਰ ਦਾ ਸੂਟ ਹੋਏਗਾ। ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਲੌਂਗ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਜਾਇਆ ਕਰਨਾ ਹੈ, ਤੁਸੀਂ ਸਕਰੀਨਸ਼ਾਟ, ਠੀਕ ਹੈ ਜੀ, ਤੁਸੀਂ ਸਕਰੀਨਸ਼ਾਟ ਭੇਜਣਾ ਹੈ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਇੱਕਦਮ ਲੇਟੈਸਟ ਸਟੱਫ ਦੇ ਵਿੱਚ ਜਿਹੜਾ ਉਹ ਲੈ ਕੇ ਆਏ ਆ ਸੂਟ, ਤੇ ਰਾਉਂਡ ਨੈਕ ਨਾਲ ਪੈਨਲਸ ਬਣੇ ਆ। ਬਹੁਤ ਪਿਆਰਾ ਬੁਟੀਕ ਸਟਾਈਲ ਸੂਟ ਆ। ਬਲੈਕ ਕਲਰ ਹੋਏਗਾ ਸਭ ਤੋਂ ਪਹਿਲੇ। ਫਰੰਟ ਲਾਈਨ ਬਹੁਤ ਪਿਆਰੀ ਬਣੀ ਆ, ਨਾਲ ਬਾਜੂ ਦੀ ਐਮਬ੍ਰੋਇਡਰੀ ਆਉਂਦੀ ਆ। ਇੱਕਦਮ B M S K ਦੇ ਪ੍ਰੀਮੀਅਮ cotton brand ਦੇ ਸੂਟ ਹੋਣਗੇ। ਤੇ ਇਸ ਦਾ ਤੁਸੀਂ ਸਟੱਫ ਦੇਖੋ ਇੱਕ ਵਾਰ, ਲੀਲਨ ਟਾਈਪ ਸਟੱਫ ਹੈ ਪਰ ਲੀਲਨ ਨਹੀਂ ਆ, ਇਹ ਬਹੁਤ ਹੀ ਵੱਖਰਾ ਇੱਕਦਮ ਨਿਊ ਵੈਰਾਈਟੀ ਦਾ ਤੁਹਾਨੂੰ ਸਟੱਫ ਮਿਲਦਾ ਪਿਆ ਆ। ਕੋਈ ਵੀ ਇਹਦੇ ਵਿੱਚ ਸੀ ਥਰੋ ਨਹੀਂ ਹੋਏਗਾ, ਚੈੱਕ ਟਾਈਪ ਜਿਹੜਾ ਇਸ ਤਰ੍ਹਾਂ ਸਟੱਫ ਹੋਏਗਾ ਤੇ ਬਹੁਤ ਹੀ ਪਿਆਰੀ ਜੀ ਕਾਟਨ ਆ, ਠੀਕ ਹੈ ਜੀ। ਤੇ ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ ਤੇ ਇਹ ਬਹੁਤ ਹੀ ਇੱਕਦਮ ਸਟਾਈਲਿਸ਼ ਸੂਟ ਹੋਏਗਾ। ਨਾਲ ਇਸ ਦੇ ਆਏਗਾ ਬੈਕ, ਠੀਕ ਹੈ, ਬੈਕ ਦੀ ਵੀ ਐਮਬ੍ਰੋਇਡਰੀ ਆਏਗੀ, ਨੈਕ ਲਾਈਨ ਦੀ ਫਲਾਵਰ ਆਏਗਾ, ਰਾਉਂਡ ਨੈਕ ਆਏਗਾ ਸੂਟ। ਇਸ ਸੂਟ ਨੂੰ ਤੁਸੀਂ ਜਿਹੜਾ ਆ ਪਾਰਟੀ ਫੰਕਸ਼ਨਸ ਤੇ ਵੀਅਰ ਕਰ ਸਕਦੇ ਹੋ, ਨਾਰਮਲ ਵੀਅਰ ਕਰ ਸਕਦੇ ਹੋ। ਪੂਰਾ ਹੀ ਵਧੀਆ ਬ੍ਰਾਂਡਡ ਸੂਟ ਮਿਲਦਾ ਪਿਆ ਹੈ। ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ। ਬਲੈਕ ਕਲਰ ਆਏਗਾ ਸਭ ਤੋਂ ਪਹਿਲੇ। ਨਿਊ ਫੈਬਰਿਕ ਆਇਆ ਹੈ ਮਸਲੀਨ ਦਾ ਮਾਰਕੀਟ ਦੇ ਵਿੱਚ, ਠੀਕ ਹੈ ਜੀ, ਥੋੜਾ ਜਿਹਾ ਡਿਫਰੈਂਟ ਆ, ਉਹਦਾ ਆਏਗਾ ਦੁਪੱਟਾ, ਠੀਕ ਹੈ। ਮਸਲੀਨ ਦਾ ਸਟੱਫ ਆ, ਇਹਦੇ ਵਿੱਚ ਥੋੜੀ ਜੀ ਚੈੱਕ ਆ, ਤੁਸੀਂ ਧਿਆਨ ਨਾਲ ਦੇਖਣਾ ਹੈ, ਇਹ ਥੋੜਾ ਚੈੱਕ ਟਾਈਪ ਹੋਏਗਾ। ਬਹੁਤ ਹੀ ਪਿਆਰਾ ਸੌਫਟ ਦੁਪੱਟਾ ਹੋਏਗਾ ਤੇ ਇੱਕਦਮ ਵਧੀਆ ਜਿਹੜਾ ਆ ਉਹ ਇਸ ਦੀ ਲੁੱਕ ਆ, ਠੀਕ ਹੈ। ਇਹ ਫੋਰ ਸਾਈਡਡ ਤੁਹਾਨੂੰ ਲੈਸ ਮਿਲੇਗੀ ਸੇਮ ਐਮਬ੍ਰੋਇਡਰੀ ਵਾਲੀ। ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਇੱਕਦਮ ਵਧੀਆ ਸੂਟ ਆ। ਰਾਉਂਡ ਨੈਕ ਵਿਦ ਪੱਟੀ, ਪੈਨਲਸ ਮਿਲਣਗੇ ਬਹੁਤ ਹੀ ਪਿਆਰੀ ਜੀ, ਨਾਲ ਗਾਜਰੀ ਟੋਨ ਦਾ ਜਿਹੜਾ ਉਹ ਥ੍ਰੈਡ ਲੱਗਾ ਆ ਤੇ ਗਾਜਰੀ ਟੋਨ ਦੀ ਹੀ ਸੇਮ ਤੁਹਾਨੂੰ ਲੈਸ ਮਿਲੇਗੀ ਦੁਪੱਟੇ ਦੇ ਉੱਪਰ, ਠੀਕ ਹੈ। ਇੱਕਦਮ ਲੰਮਾ ਚੌੜਾ ਦੁਪੱਟਾ ਆਏਗਾ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ ਜੀ, ਠੀਕ ਹੈ ਜੀ। ਇਹ S K brand ਦੇ ਸੂਟ ਨੇ, ਬਹੁਤ ਹੀ ਵਧੀਆ ਪ੍ਰੀਮੀਅਮ ਕੁਆਲਿਟੀ ਹੁੰਦੀ ਆ। ਅਗਲਾ ਆਏਗਾ ਮਿਲਕੀ ਵਾਈਟ ਸ਼ੇਡ, ਠੀਕ ਹੈ, ਅਨੀਅਨ ਟਾਈਪ ਸ਼ੇਡ ਦੀ ਜਿਹੜੀ ਆ ਉਹ ਐਮਬ੍ਰੋਇਡਰੀ ਹੋਈ ਆ। ਤੁਸੀਂ ਚੈੱਕ ਕਰੋ ਅਨੀਅਨ ਸ਼ੇਡ ਦੀ ਐਮਬ੍ਰੋਇਡਰੀ, ਅਨੀਅਨ ਨਾਲੋਂ ਥੋੜਾ ਜਿਹਾ ਡਿਫਰੈਂਟ ਆਏਗਾ ਇਹ ਵਾਲਾ ਕਲਰ, ਜਿਹੜਾ ਕਲਰ ਦਿਖਾਈ ਦੇ ਰਿਹਾ ਸੇਮ ਹੀ ਹੋਏਗਾ। ਪੈਨਲਿੰਗ ਆਏਗੀ, ਰਾਉਂਡ ਨੈਕ ਵਿਦ ਪੱਟੀ ਆਏਗੀ ਤੇ ਮਿਲਕੀ ਵਾਈਟ ਸ਼ੇਡ ਆ। S K brand ਦੇ ਜਿਹੜੇ ਸੂਟ ਹੋਣਗੇ, ਨਾਲ ਤੁਹਾਨੂੰ ਬਾਜੂ ਮਿਲੇਗੀ ਤੇ ਇਹ ਤੁਸੀਂ ਸਟੱਫ ਚੈੱਕ ਕਰੋ, ਠੀਕ ਹੈ ਜੀ। ਵਾਈਟ ਬੇਸ ਹੋਣ ਕਰਕੇ ਤੁਹਾਨੂੰ ਲਾਈਨਿੰਗ ਦੀ ਇਹਦੇ ਵਿੱਚ ਲੋੜ ਪਏਗੀ, ਠੀਕ ਹੈ।
ਇਵੇਂ ਆਏਗੀ ਇਸ ਦੀ ਬੈਕ। ਇੱਕਦਮ ਪੂਰਾ ਸੁਪੀਰੀਅਰ ਸੂਟ ਜਿਹਨੂੰ ਅਸੀਂ ਕਹਿੰਦੇ ਆ, ਉਹ ਵਾਲੇ ਸੂਟ ਲੈ ਕੇ ਆਏ ਆ। ਬਹੁਤ ਹੀ ਵਧੀਆ, ਕੁਆਲਿਟੀ ਵਾਈਜ਼ ਵੀ ਬਹੁਤ ਸੋਹਣੇ ਆ। ਨਾਲ ਦੁਪੱਟੇ ਆਉਣਗੇ ਚੈੱਕ ਮਸਲੀਨ ਦੇ ਵਿੱਚ, ਸੇਮ ਕਲਰ ਦੀ ਜਿਹੜੀ ਐਮਬ੍ਰਾਇਡਰੀ ਆਈ ਹੈ, ਠੀਕ ਹੈ। ਇੱਕਦਮ ਸੌਫਟ ਮਸਲੀਨ ਆ, ਚੈੱਕ ਮਸਲੀਨ ਦੇ ਵਿੱਚ। ਅਗਲਾ ਕਲਰ ਚੈੱਕ ਕਰੋ ਤੁਸੀਂ, ਇੰਗਲਿਸ਼ ਜਿਹਾ ਕਲਰ ਆ, ਠੀਕ ਹੈ ਜੀ। ਥੋੜਾ ਬਲੂਇਸ਼ ਟਾਈਪ ਕਲਰ ਪੈਂਦਾ ਆ, ਥੋੜਾ ਜਿਵੇਂ ਅਸੀਂ ਕਹਿ ਦਿੰਨੇ ਆ ਕਿ ਐਕਵਾ ਸੀ ਗ੍ਰੀਨ ਕਲਰ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ। ਨੈਕ ਲਾਈਨ ਤੁਸੀਂ ਚੈੱਕ ਕਰੋ, ਨਾਲ ਇਸ ਤੇ ਗਾਜਰੀ ਸ਼ੇਡ ਦੀ ਜਿਹੜੀ ਐਮਬ੍ਰਾਇਡਰੀ ਆਉਂਦੀ ਆ, ਆਫ ਵਾਈਟ ਆਉਂਦੀ, ਲੈਮਨ ਆਉਂਦੀ ਆ। ਤੇ ਇਸ ਦੀ ਜਿਹੜੀ ਬਾਜੂ ਨੇ ਨਾ, ਬਾਜੂ ਦੇ ਵਿੱਚ ਤੁਹਾਨੂੰ ਕੱਟ ਵਰਕ ਵਾਲੀ ਐਮਬ੍ਰਾਇਡਰੀ ਮਿਲੇਗੀ, ਠੀਕ ਹੈ। ਕੱਟ ਇਸ ਤਰ੍ਹਾਂ ਇਸ ਤਰ੍ਹਾਂ ਕੱਟ ਵਰਕ ਵਾਲੀ ਐਮਬ੍ਰਾਇਡਰੀ ਮਿਲੇਗੀ। ਇੱਕਦਮ ਲੇਟੈਸਟ ਫੈਬਰਿਕ ਆਏਗਾ, ਲੇਟੈਸਟ ਐਮਬ੍ਰਾਇਡਰੀ ਦਾ ਡਿਜ਼ਾਈਨ ਆਏਗਾ। ਬਹੁਤ ਹੀ ਪਿਆਰੀ ਐਮਬ੍ਰਾਇਡਰੀ ਜਿਹੜੀ ਆ ਬਾਜੂ ਦੀ, ਉਹ ਵੀ ਇੱਕਦਮ ਕਮਾਲ ਆ। ਤੇ ਨਾਲ ਆਏਗਾ ਦੁਪੱਟਾ, ਠੀਕ ਹੈ ਜੀ। ਸੇਮ ਟੋਨ ਦਾ ਦੁਪੱਟਾ ਰਹੇਗਾ ਤੇ ਬੈਕ ਬੈਕ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਮਿਲੇਗੀ ਰਾਉਂਡ ਨੈਕ ਵਿਦ ਐਮਬ੍ਰਾਇਡਰੀ। ਬਹੁਤ ਸੋਹਣਾ ਪੈਟਰਨ ਹੈ। ਅੱਜ ਦੇ ਸੂਟ ਦਾ ਰੇਟ ਹੋਏਗਾ ਅਠਾਰਾਂ ਸੌ ਨੜਿੰਨਵੇਂ, ਠੀਕ ਹੈ ਜੀ, ਅਠਾਰਾਂ ਸੌ ਪਚਾਨਵੇਂ ਰੇਟ ਹੋਏਗਾ। ਕਲਰ ਤੁਸੀਂ ਚੈੱਕ ਕਰਦੇ ਜਾਣਾ ਹੈ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰਨੀ ਆ ਔਨ WhatsApp। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਹੈ, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ। ਅਗਲਾ ਆਏਗਾ ਮਸਟਰਡ ਟੋਨ, ਠੀਕ ਹੈ। ਮਸਟਰਡ ਟੋਨ ਦੇ ਉੱਪਰ ਇਹ ਵੀ ਥੋੜਾ ਜਿਹਾ ਐਕਵਾ ਗ੍ਰੀਨ ਕਲਰ ਦਾ ਜਿਹੜਾ ਆ ਉਹ ਥ੍ਰੈਡ ਲੱਗਾ ਆ। ਕਲਰ ਸਾਰੇ ਹੀ ਇੱਕ ਤੋਂ ਇੱਕ ਵਾਰ ਸੋਹਣੇ ਨੇ। ਇਹ ਜਿਹੜਾ ਸਟੱਫ ਆ, ਥੋੜਾ ਲੀਲਨ ਟਾਈਪ ਸਟੱਫ ਲੱਗਦਾ ਹੈ, ਪਰ ਲੀਲਨ ਫੈਬਰਿਕ ਨਹੀਂ ਹੋਏਗਾ। SK brand ਦੇ ਸੂਟ ਹੋਣਗੇ। ਨਾਲ ਆਏਗਾ ਇਸ ਤਰ੍ਹਾਂ ਬਾਜੂ, ਬਾਜੂ ਵੀ ਮਿਲੇਗੀ ਤੁਹਾਨੂੰ। ਫਰੰਟ ਲਾਈਨ ਇੱਕਦਮ ਵਧੀਆ ਪੈਨਲਿੰਗ ਵਾਲੀ ਵਿਦ ਰਾਉਂਡ ਨੈਕ ਮਿਲੇਗੀ ਤੇ ਬੈਕ ਵੀ ਮਿਲੇਗੀ ਰਾਉਂਡ ਨੈਕ ਵਾਲੀ। ਤੇ ਦੁਪੱਟਾ ਤੁਸੀਂ ਦੇਖੋ, ਪਹਿਲੇ ਦੁਪੱਟੇ ਦੀ ਵਿਡਥ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਇੱਕਦਮ ਖੁੱਲਾ ਡੁੱਲਾ ਦੁਪੱਟਾ ਆਏਗਾ। ਸੇਮ ਟੋਨ ਦੀ ਜਿਹੜੀ ਐਮਬ੍ਰਾਇਡਰੀ ਨਾਲ ਦੀ ਹੀ ਤੁਹਾਨੂੰ ਮਿਲੇਗੀ ਲੈਸ, ਠੀਕ ਹੈ। ਥੋੜਾ ਜਿਹਾ ਚੈੱਕ ਮਸਲੀਨ ਦੇ ਵਿੱਚ ਇਹ ਸੂਟ ਆ, ਕਲਰ ਬਹੁਤ ਹੀ ਪਿਆਰੇ ਆ। ਸਾਰੀ ਹੀ ਕਲੈਕਸ਼ਨ ਇੱਕਦਮ ਲੇਟੈਸਟ ਆ ਤੇ ਤੁਹਾਨੂੰ ਇਸ ਦੇ ਵਿੱਚ ਫੁੱਲੀ ਜਿਹੜਾ ਸਟਾਕ ਮਿਲੇਗਾ, ਠੀਕ ਹੈ। ਚੈੱਕ ਕਰਦੇ ਜਾਓ, ਇਹ ਹੋਏਗੀ ਬੈਕ, ਠੀਕ ਹੈ ਜੀ। ਅਗਲੇ tie and dye type suit ਆਉਣਗੇ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਆ, ਟਾਈ ਐਂਡ ਡਾਈ ਸੂਟ ਆਏਗਾ। ਇਸ ਦੀ ਤੁਹਾਨੂੰ ਜਿਹੜੀ ਆ ਉਹ ਮਿਲੇਗੀ ਸੈਂਟਰ ਵਿੱਚ ਬਾਰਡਰ ਲਾਈਨ ਬਹੁਤ ਸੋਹਣੀ ਆਏਗੀ। ਆ ਜਿਹੜੇ ਫਲਾਵਰਸ ਆਉਣਗੇ ਇਸ ਤਰ੍ਹਾਂ ਤੁਹਾਡੇ ਮਤਲਬ ਸਲੀਕਸ ਤੇ ਆਉਣਗੇ, ਨਾਲ ਬਾਰਡਰ ਤੇ ਆਉਣਗੇ ਤੇ ਇਹ ਸੈਂਟਰ ਦੇ ਵਿੱਚ ਵੀ ਇਸ ਦੇ ਥ੍ਰੈਡ ਵਰਕ ਆਏਗਾ। ਇਸ ਦੇ ਵਿੱਚ ਤੁਹਾਨੂੰ ਘੇਰੇ ਵਾਈਜ਼ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਇਹ ਥੋੜੀ ਜਿਹੀ ਸੈਂਟਰ ਦੇ ਵਿੱਚ ਆਏਗਾ, ਠੀਕ ਹੈ, ਕਿਉਂਕਿ ਇਸ ਦੀ ਜਿਹੜੀ ਐਮਬ੍ਰਾਇਡਰੀ ਆ ਉਹ ਆਏਗੀ ਇਵੇਂ, ਠੀਕ ਹੈ। ਇਹ ਥੋੜਾ ਸੈਂਟਰ ਦੇ ਵਿੱਚ ਆਏਗਾ। ਘੇਰੇ ਦੀ ਲੈਂਥ ਆ ਉਹ ਤੁਹਾਨੂੰ ਚੌਵੀ ਪੁਆਇੰਟ ਪੰਜ ਤੱਕ ਮਿਲ ਜੇਗੀ ਤੇ ਇਹ ਜਿਹੜੀ ਥੋੜੀ ਸੈਂਟਰ ਦੇ ਵਿੱਚ ਆਏਗੀ। ਬਹੁਤ ਹੀ ਵਧੀਆ ਜਿਹਾ ਪੈਟਰਨ ਆ ਇਹ, ਕਿਉਂਕਿ ਇਹ ਥੋੜਾ ਫਿਰ ਭੈਣਾਂ ਨੂੰ ਹੋ ਜਾਂਦਾ ਹੈ, ਤੁਸੀਂ ਕਿਤੇ ਵੀ ਸਲੀਕਸ ਨੂੰ ਰੱਖ ਸਕਦੇ ਹੋ।
ਆਪਣੀ ਹਿੱਪ ਦੇ ਅਕੋਰਡਿੰਗ, ਆਪਣੇ ਘੇਰੇ ਦੇ ਅਕੋਰਡਿੰਗ ਕੋਈ ਵੀ ਸਟਿਚ ਕਰ, ਠੀਕ ਹੈ ਜੀ। ਮਿਨੀਮਮ ਤੁਹਾਡਾ ਘੇਰਾ ਜਿਹੜਾ ਉਹ ਉੱਨੀ ਪੁਆਇੰਟ ਪੰਜ ਜਾਂ ਵੀਹ ਤੱਕ ਹੋਣਾ ਚਾਹੀਦਾ ਹੈ। ਮੈਕਸਿਮਮ ਤੁਸੀਂ ਜਿਹੜਾ ਉਹ ਚੌਵੀ, ਪੰਜ, ਛੇ ਤੱਕ ਜਿਹੜਾ ਉਹ ਰੱਖ ਸਕਦੇ ਹੋ, ਠੀਕ ਹੈ। ਵੀਹ ਤੋਂ ਘੇਰਾ ਜਿਹਦਾ ਆਪੇ ਆ, ਉਹ ਵਾਲਾ ਇਹ ਸੂਟ ਜਿਹੜਾ ਉਹ ਬਣਾ ਸਕਦਾ ਹੈ, ਠੀਕ। ਤੇ ਇਹ ਬਹੁਤ ਹੀ ਪਿਆਰੇ ਜਿਹੇ ਕਲਰ ਲੱਗੇ ਨੇ, ਜਿਹੜੇ ਕਲਰਸ the tie and dye type ਤੁਹਾਨੂੰ ਪ੍ਰਿੰਟ ਆਏਗਾ, ਸੇਮ ਕਲਰ ਦੀ ਜਿਹੜੀ ਐਮਬ੍ਰੋਇਡਰੀ ਆਏਗੀ। ਇਸ ਦੇ ਵਿੱਚ ਮੇਨ ਗੱਲ ਇਹ ਹੈ ਕਿ ਇਵੇਂ ਹੀ ਫਿਲਿੰਗ ਨਹੀਂ ਆ, ਸਾਰੇ ਹੀ ਫਰੰਟ ਲਾਈਨ ਤੇ ਤੁਹਾਨੂੰ ਜਿਹੜਾ ਉਹ ਚੇਨ ਵਰਕ ਆਏਗਾ, ਇਸ ਤਰ੍ਹਾਂ ਸੇਮ ਕਲਰ ਦੀ ਆਏਗੀ, ਬੇਸ ਕਲਰ ਦੀ ਜਿਹੜੀ ਐਮਬ੍ਰੋਇਡਰੀ ਆਏਗੀ। ਨੈਕ ਲਾਈਨ ਦੇਖੋ ਤੁਸੀਂ, ਬਹੁਤ ਸੋਹਣੀ ਨੈਕ ਲਾਈਨ ਬਣੀ ਆ, ਠੀਕ ਹੈ ਜੀ। ਤੇ ਲੈਂਥ ਜਿਹੜੀ ਆ ਉਹ ਹੋਏਗੀ ਇਸ ਤਰ੍ਹਾਂ, ਤੁਹਾਨੂੰ ਮੈਂ ਚੈੱਕ ਕਰਾ ਦਿੰਨੀ ਆ। ਲੈਂਥ ਜਿਹੜੀ ਉਹ ਤਰਤਾਲੀ ਹੋਏਗੀ, ਠੀਕ ਹੈ। ਮਿਨੀਮਮ ਤੁਹਾਡੀ ਤਰਤਾਲੀ ਅਗਰ ਲੈਂਥ ਆ, ਤਰਤਾਲੀ ਤੋਂ ਚੁਤਾਲੀ ਪੁਆਇੰਟ ਪੰਜ ਤੱਕ ਜਿਹੜੀ ਤੁਹਾਡੀ ਲੈਂਥ ਬਣ ਜਾਏਗੀ। ਤੇ ਇਵੇਂ ਆਏਗਾ ਇਸ ਦਾ ਬਾਜੂ ਆ ਜੇ ਭਾਵੇਂ ਬਾਟਮ ਆ ਜੇ, ਇਹ ਤੁਹਾਡੀ ਚੋਇਸ ਹੈ। ਤੁਸੀਂ ਜਿਹੜਾ ਵਾ ਇਸ ਨੂੰ ਵੇਲ ਨੂੰ ਕਿਤੇ ਵੀ ਲੈ ਕੇ ਆ ਸਕਦੇ ਹੋ। ਆਲ ਓਵਰ ਤੁਹਾਨੂੰ ਜਿਹੜਾ ਆ ਉਹ ਟਾਈ ਐਂਡ ਡਾਈ ਸਟੱਫ ਮਿਲੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹ ਵਾਲਾ ਸੂਟ ਜਿਹੜਾ ਇਹ ਹੋਏਗਾ ਲਿਲਨ ਦੇ ਵਿੱਚ, ਠੀਕ ਹੈ। ਲਿਲਨ ਦੇ ਵਿੱਚ ਸੂਟ ਆ, ਕਲਰ ਬਹੁਤ ਸੋਹਣੇ ਆ, ਇੱਕਦਮ ਲਾਜਵਾਬ ਜੇ ਸੂਟ ਆ। ਨਾਲ ਆਏਗਾ ਟੈਬੀ ਸਿਲਕ ਦਾ ਦੁਪੱਟਾ। ਬਹੁਤ ਪਿਆਰੀ ਕਲੈਕਸ਼ਨ ਅੱਜ ਦੀ। ਟੈਬੀ ਸਿਲਕ ਦਾ ਇੱਕਦਮ ਤੁਸੀਂ ਸ਼ਾਈਨਿੰਗ ਦੇਖੋ ਦੁਪੱਟੇ ਦੀ, ਠੀਕ ਹੈ। ਟੈਬੀ ਸਿਲਕ ਦਾ ਦੁਪੱਟਾ ਆਏਗਾ ਤੇ ਇਹ ਬਹੁਤ ਹੀ ਪਿਆਰੀ, ਜਿਵੇਂ ਸਿਲਕ ਦੇ ਦੁਪੱਟੇ ਚੱਲਦੇ ਆ, ਉਹ ਵਾਲਾ ਦੁਪੱਟਾ ਆਏਗਾ। ਲੈਸ ਆਏਗੀ ਕਰੋਸ਼ੀਏ ਵਾਲੀ ਤੇ ਟੂ ਸਾਈਡਡ ਤੁਹਾਨੂੰ ਲੰਮੀ ਚੌੜੀ ਵੇਲ ਮਿਲੇਗੀ, ਫਲਾਵਰਸ ਮਿਲਣਗੇ। ਸੈਂਟਰ ਦੇ ਵਿੱਚ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ ਸਟ੍ਰਿਪਸ ਐਮਬ੍ਰੋਇਡਰੀ ਦੀਆਂ ਵਾਈਟ ਕਲਰ ਦੀਆਂ। ਬਹੁਤ ਸੋਹਣਾ ਦੁਪੱਟਾ ਆ। ਸੂਟ ਦੀ ਗੈਟਅਪ ਤੁਸੀਂ ਦੇਖ ਸਕਦੇ ਜੇ, ਪੂਰਾ ਪਾਰਟੀ ਵੇਅਰ ਸਟਾਈਲ ਦਾ ਸੂਟ ਆਏਗਾ ਜੀ, ਪੂਰਾ ਪਾਰਟੀ ਵੇਅਰ ਸਟਾਈਲ ਦਾ ਸੂਟ ਚੈੱਕ ਕਰੋ। ਆਫ ਵਾਈਟ ਬੇਸ ਹੋਏਗਾ ਤੇ ਨਾਲ ਆਏਗੀ ਫਰੋਜੀ ਕਲਰ ਦੀ ਚੁੰਨੀ, ਠੀਕ ਹੈ। ਫਰੋਜੀ ਕਲਰ ਦਾ ਦੁਪੱਟਾ ਆ ਤੇ ਆਫ ਵਾਈਟ ਬੇਸ ਆ ਤੇ ਐਮਬ੍ਰੋਇਡਰੀ ਦੇ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਸੋਹਣੇ ਜਿਹੇ ਕਲਰ ਆ। ਅਗਲਾ ਸੇਮ ਹੀ ਇਵੇਂ ਆਏਗਾ ਤੁਹਾਨੂੰ, ਬਾਵਾ ਸ਼ੇਡ ਦਾ ਬੇਸ ਹੋਏਗਾ, ਉੱਪਰ ਪਿੰਕ ਕਲਰ ਹੋ ਗਿਆ, ਔਰੇਂਜ ਸ਼ੇਡ ਹੋ ਗਈ ਜਾਂ ਮਸਟਰਡ ਟੋਨ ਹੋ ਗਈ ਆ, ਉਹਦੀ ਆਏਗੀ ਸੈਲਫ ਪ੍ਰਿੰਟਿੰਗ। ਤੇ ਤੁਸੀਂ ਨੈਕ ਲਾਈਨ ਦੇਖ ਲਓ, ਬਹੁਤ ਹੀ ਪਿਆਰਾ ਜਿਹਾ ਸਟਾਈਲ ਆ। ਇਵੇਂ ਆਏਗੀ ਤੁਹਾਡੀ ਬਾਰਡਰ ਦੀ ਐਮਬ੍ਰੋਇਡਰੀ। ਬਹੁਤ ਸੋਹਣਾ ਕੰਮ ਹੈ, ਆਲ ਓਵਰ ਤੁਹਾਨੂੰ ਮਿਲੇਗਾ। ਤੇ ਇਹ ਲਿਲਨ ਦਾ ਸਟੱਫ ਹੋਏਗਾ ਤੇ ਲਿਲਨ ਜਿਹੜੀ ਉਹ ਕੋਈ ਇਵੇਂ ਦੀ ਹਾਰਡ ਜੀ ਲਿਲਨ ਨਹੀਂ ਹੋਏਗੀ। ਇਹ ਆਏਗੀ ਤੁਹਾਡੀ ਬਾਜੂ ਦੀ ਜਾਂ ਬਾਟਮ ਦੀ ਐਮਬ੍ਰੋਇਡਰੀ, ਨਾਲ ਦੁਪੱਟਾ ਪਿੰਕ ਕਲਰ ਦਾ ਦੁਪੱਟਾ ਹੈ, ਬਾਵਾ ਦੇ ਨਾਲ ਪਿੰਕ ਕਲਰ ਦਾ ਕੰਬੀਨੇਸ਼ਨ ਹੈ। ਦੇਖਦੇ ਜਾਓ ਤੁਸੀਂ ਸੂਟ, ਅੱਜ ਦੇ ਸੂਟ ਜਿਹੜੇ ਆ ਇੱਕਦਮ ਲੇਟੈਸਟ। ਅਗਲਾ ਇਸ ਦੇ ਵਿੱਚ ਇੱਕ ਕਲਰ ਹੈ ਬੇਬੀ ਪਿੰਕ ਕਲਰ, ਬਾਕੀ ਸਾਰਾ ਪੈਟਰਨ ਸੇਮ ਹੋਏਗਾ, ਤੁਸੀਂ ਚੈੱਕ ਕਰਦੇ ਜਾਣਾ ਹੈ। ਨੈਕ ਲਾਈਨ ਆਏਗੀ, ਸੈਂਟਰ ਦੇ ਵਿੱਚ ਸਾਰੇ ਹੀ ਪੈਨਲਿੰਗ ਆਉਂਦੀ ਹੈ ਵਾਈਟ ਕਲਰ ਦੀ, ਨਾਲ ਇਸ ਤਰ੍ਹਾਂ ਆਏਗੀ ਤੁਹਾਡੇ ਬਾਰਡਰ ਦੀ ਐਮਬ੍ਰੋਇਡਰੀ ਤੇ ਨਾਲ ਬਾਜੂ ਦੀ ਐਮਬ੍ਰੋਇਡਰੀ ਜਿਹੜੀ ਉਹ ਸੈਪਰੇਟ ਆਏਗੀ, ਚੈੱਕ ਕਰਦੇ ਜਾਓ। ਨਾਲ ਆਏਗਾ ਪਿੰਕ ਪੀਚ ਕਲਰ, ਠੀਕ ਹੈ। ਪਿੰਕ ਪੀਚ ਕਲਰ ਜਿਹੜਾ ਆ ਉਹ ਆਏਗਾ ਦੁਪੱਟਾ, ਦੁਪੱਟੇ ਤੇ ਵੀ ਪੂਰੀ ਐਮਬ੍ਰੋਇਡਰੀ ਮਿਲੇਗੀ। ਕਲਰ ਬਹੁਤ ਸੋਹਣਾ ਹੈ।
ਠੀਕ ਹੈ ਜੀ, ਕਲੈਕਸ਼ਨ ਤੁਸੀਂ ਦੇਖ ਲਈ ਹੈ ਸਾਡੇ ਚੈਨਲ ਤੇ, ਬਹੁਤ ਹੀ ਵਧੀਆ ਜੀ ਕਲੈਕਸ਼ਨ ਆਉਂਦੀ ਹੈ। ਕਾਟਨ ਦੇ ਪਾਰਟੀ ਵੇਅਰ ਸਟਾਈਲ ਸੂਟ ਸੀਗੇ ਤੇ ਕਲਰ ਬਹੁਤ ਪਿਆਰੇ ਹੀਗੇ, ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਤੇ ਜਿਵੇਂ ਕਿ ਇੱਕ ਸੂਟ ਦਾ ਜਿਹੜਾ ਹੈ ਅਸੀਂ ਗਿਫਟ ਕੱਢਾਂਗੇ ਤੀਹ ਅਪ੍ਰੈਲ ਨੂੰ, ਜਿਹੜਾ ਕਿ ਲਾਸਟ ਡੇ ਹੋਏਗਾ ਅਪ੍ਰੈਲ ਮੰਥ ਦਾ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ, ਆਪਣੇ WhatsApp status ਦੇ ਉੱਪਰ ਲਗਾ ਕੇ ਸਾਨੂੰ ਪਿਕ ਜ਼ਰੂਰ ਸੈਂਡ ਕਰਨੀ ਹੈ, ਤਾਂ ਹੀ ਸਾਨੂੰ ਪਤਾ ਚੱਲੇਗਾ ਕਿ ਤੁਸੀਂ ਜਿਹੜਾ ਸਾਡੇ ਚੈਨਲ ਨੂੰ ਸਪੋਰਟ ਕਰਦੇ ਪਏ ਹੋ। ਹਰ ਇੱਕ ਵੀਡੀਓ ਦੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਆ ਉਹ ਕਮੈਂਟ ਜ਼ਰੂਰ ਕਰਕੇ ਜਾਣਾ ਹੈ। ਪਿਆਰੀ ਪਿਆਰੀ ਕਲੈਕਸ਼ਨ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।